ਮੈਨੂੰ ਤਾਂ ਲੱਗਦਾ ਤੇਲ ਵੀ ਇਹਨੇ ਜਾਣ ਕੇ ਡੋਲਿਆ ਹੋਣਾ, ਜਿਹੜੀ ਤੁਸੀਂ ਨੋਕਾ ਟੋਕੀ ਕਰਦੇ ਰਹਿੰਦੇ ਜੇ ਨਾ ਇਹਨੂੰ, ਤੁਹਾਡੀ ਨੋਕਾ ਟੋਕੀ ਕਰਕੇ ਇਹਨੇ ਤੁਹਾਡੇ ਤੇ ਵੀ।
ਕੀ ਪਤਾ ਹੁਣ, ਪਰ ਉਸ ਤਰ੍ਹਾਂ ਮੈਨੂੰ ਲੱਗਦਾ ਤਾਂ ਨਹੀਂ ਇਸ ਤਰ੍ਹਾਂ ਕਰਨ ਵਾਲੀ ਏ।
ਤੁਹਾਨੂੰ ਕੀ ਪਤਾ, ਮੈਂ ਕਈ ਵਾਰੀ ਵੇਖਿਆ ਵੀ ਇਹਨੂੰ ਫੋਨ ਕਰਦੀ ਨੂੰ ਪਿੱਛੇ ਤੁਹਾਡੀਆਂ ਬੁਰਿਆਈਆਂ ਕਰਨ ਦੀ ਹੁੰਦੀ ਆ।
ਅੱਛਾ, ਤੂੰ ਆਪਣੀ ਕੰਨੀ ਸੁਣੀਆਂ ਮੇਰੀਆਂ ਗੱਲਾਂ ਕਰਦੀ?
ਹਾਂ ਮੰਮੀ, ਮੈਂ ਆਪ ਸੁਣਿਆ ਵਾ।
ਚੱਲ ਇਹਦੀ ਇੰਨੀ ਜੁਰਤ ਹੋ ਗਈ ਕਿ ਮੇਰੀ ਬਰਿਆਈ ਆਪਣੇ ਪੇਕੇ ਕਰਦੀ ਆ। ਮੈਂ ਤਾਂ ਆਖਾਂ ਬੜੀ ਭੋਲੀ ਜੀ ਆ। ਕੋਈ ਗੱਲ ਨਹੀਂ, ਇਹਨੂੰ ਤਾਂ ਹੁਣ ਫਿਰ ਮੈਂ ਸਿੱਧਿਆਂ ਕਰਦੀ ਆ ਨਾ। ਉੱਠ ਲੈਣ ਦੇ ਮੈਨੂੰ ਹੁਣ ਇੱਕ ਵਾਰੀ। ਠੀਕ ਆ, ਜੇ ਇਹ ਇਸ ਤਰ੍ਹਾਂ ਕਰਦੀ ਆ ਨਾ, ਤੂੰ ਵੀ ਆਰਾਮ ਨਾਲ ਬਹਿ- ਵਿਆਹ ਕਰ ਮੁੰਡਾ ਲੈ ਕੇ, ਕੋਈ ਕੰਮ ਨਹੀਂ ਤੂੰ ਕਰਨਾ, ਆਪੇ ਕਰੂਗੀ ਇਹ। ਤੇ ਜੇ ਕੋਈ ਗੱਲ ਕਰੂ ਤੇ ਮੈਂ ਆਪੇ ਪੁੱਛ ਲੂੰਗੀ ਇਹਨੂੰ। ਲਵ, ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ ਮੰਮੀ। ਜੀ ਮੰਮੀ, ਦੱਸੋ।
ਹਾਂ, ਕਿੱਥੇ ਗਿਆ ਹਾਂ ਤੂੰ?
ਉਹ ਕਿਤੇ ਵੀ ਨਹੀਂ ਮੰਮੀ, ਸਕੂਟਰੀ ਦੀ ਸਰਵਿਸ ਹੋਣ ਵਾਲੀ ਸੀ ਤੇ ਮੈਂ ਚੱਲ ਕਰਾ ਆਉਂਦੇ, ਮੁੜ ਕੇ ਨਹੀਂ ਤੇ ਚੀਜ਼ ਖਰਾਬ ਕਰਨ ਡਿਆ ਪੈਂਦੀ ਹੈ, ਕੀ ਫਾਇਦਾ ਨਾ।
ਅੱਛਾ। ਆਹੋ।
ਹਾਂ।
ਤੇ ਆ ਹੁਣ ਮੈਂ ਤੇਰੀ ਘਰ ਦੀ ਨੇ ਮੈਨੂੰ ਦਿਨਾਂ ਤੇ ਪਾਤਾ।
ਉਹਨੇ ਕਿੱਦਾਂ ਦਾ ਪਾਤਾ?
ਤੇ ਹੋਰ, ਮੈਨੂੰ ਲੱਗ ਗਿਆ ਪਤਾ ਸਾਰਾ ਉਹਦੀਆਂ ਕਰਤੂਤਾਂ ਦਾ।
ਕਾਹਦਾ ਮੰਮੀ, ਗੱਲ ਖੁੱਲ ਕੇ ਦੱਸੋ, ਕੀ ਕਹਿਣਾ ਚਾਹੁੰਦੇ ਤੁਸੀਂ?
ਖੁੱਲ ਕੇ ਦੱਸਣਾ ਤੈਨੂੰ ਕਿ ਤੇਲ ਰੋੜਿਆ ਸੀ ਉਹਨੇ ਬਾਥਰੂਮ ਦੇ ਵਿੱਚ। ਉਹਨੂੰ ਤੇ ਇਹੋ ਹੀ ਹੈ ਵੀ- ਹਾਂ, ਉਹਨੂੰ ਇਹੋ ਹੀ ਹੈ ਵੀ ਇਹ ਮੰਜੀ ਤੇ ਪਈ ਰਵੇ ਤੇ ਮੈਨੂੰ ਨੋਕਾ ਟੋਕੀ ਨਾ ਉੱਠ ਕੇ ਚੌਂਕੇ 'ਚ ਕਰੇ।
ਗੁਰਲੀਨ ਨੇ? ਮੰਮੀ, ਤੁਸੀਂ ਐਵੇਂ ਬੇਬੁਨਿਆਦਾ ਦਾ ਨਾਂ ਨਾ ਲਾਓ ਹੈਗਾ, ਤੁਹਾਨੂੰ ਪਤਾ ਹੈਗਾ ਵਾ ਵੀ ਉਹਨੇ ਤੋਲ- ਡੋਲਿਆ ਤੇਲ।
ਪਤਾ ਵਾ ਮੈਨੂੰ ਸਾਰਾ ਹੀ।
ਏਦਾਂ ਕਰ ਨਹੀਂ ਸਕਦੀ ਵੈਸੇ ਮੰਮੀ।
ਤੂੰ ਕਹਿੰਦਾ ਨਾ ਨਹੀਂ ਕਰ ਸਕਦੀ।
ਨਹੀਂ, ਉਦੋਂ ਤੇ ਤੁਸੀਂ ਆਂਦੇ ਹੋ ਵੀ ਮੇਰਾ ਪੈਰ ਤਿਲਕ ਗਿਆ ਆਪੇ ਤੇ ਮੈਂ ਡਿੱਗ ਗਿਆ, ਅੱਜ ਤੁਸੀਂ ਕੁਝ ਹੋਰ ਕਹਿਣ ਲੱਗੇ ਜੇ।
ਹੈਂ, ਲਵ ਆਇਆ ਵਾ ਤੇ ਮੰਮੀ ਨੇ ਉੱਥੇ ਹੀ ਆਵਾਜ਼ ਮਾਰ ਲਈ ਆ, ਪਤਾ ਨੀ ਕੀ ਗੱਲ ਕਰਨੀ ਆ। ਇੱਕ ਤੇ ਇਹਨਾਂ ਦੀ ਨਾ ਸਮਝ ਹੀ ਨਹੀਂ ਲੱਗਦੀ।
ਮੰਮੀ, ਉਦੋਂ ਤੇ ਤੁਸੀਂ ਕਹਿੰਦੇ ਮੈਨੂੰ ਪਤਾ ਨਹੀਂ ਲੱਗਾ, ਤੇ ਅੱਜ ਤੁਸੀਂ ਕਿੱਦਾਂ ਕਹਿਣ ਦੇ ਜੇ ਮੈਨੂੰ ਆਹ ਚੀਜ਼ ਸਾਰੀ ਪਤਾ ਲੱਗ ਗਈ, ਏਡੀ ਵੱਡੀ ਗੱਲ ਕਰਨ ਦੇ ਜੇ।
ਤੈਨੂੰ ਇਹ ਗੱਲ ਨਾਲ ਕੀ ਮੈਨੂੰ ਪਤਾ ਲੱਗਾ, ਕਿਸ ਤਰ੍ਹਾਂ ਲੱਗ ਗਿਆ ਪਤਾ? ਤੇਰੀਆਂ ਤੇ ਅੱਖਾਂ ਤੇ ਨਾ ਉਂਝ ਹੀ ਪੱਟੀ ਬੰਨੀ ਆ।
ਮੰਮੀ, ਪੱਟੀ ਬੰਨਣ ਦੀ ਗੱਲ ਨਹੀਂ ਆ, ਪਰ ਗੁਰਲੀਨ ਏਦਾਂ ਕਰ ਨਹੀਂ ਸਕਦੀ ਜੋ ਤੁਸੀਂ ਕਹਿਣ ਦੇ ਜੇ। ਐਵੇਂ ਕਿ ਇਹਦਾ ਝੂਠਾ ਨਾ ਲਾਉਣਾ ਸਹੀ ਵੀ ਨਹੀਂ ਹੈਗਾ।
ਅੱਜ ਤੇ ਤੈਨੂੰ ਮਾਂ ਹੀ ਝੂਠੀ ਲੱਗਣ ਡਈ ਆ ਨਾ, ਤੈਨੂੰ ਚਾਰੇ ਪਾਸੇ ਗੁਰਲੀਨ ਹੀ ਦਿਖਦੀ ਆ। ਜਿੱਦਣ ਸੱਚ ਸਾਹਮਣੇ ਆਊਗਾ ਨਾ, ਫੇਰ ਤੈਨੂੰ ਪਤਾ ਲੱਗੂ ਵੀ ਉਹ ਚੀਜ਼ ਕੀ ਆ।
ਮੰਮੀ, ਜੇ ਆਹ ਗੱਲ ਆ ਨਾ ਤੇ ਉਹਨੂੰ ਮੈਂ ਪੁੱਛ ਲੈਣਾ ਜਾ ਕੇ, ਤੇ ਜੇ ਉਹਨੇ ਏਦਾਂ ਕੀਤਾ ਹੋਊਗਾ ਨਾ ਤੇ ਫਿਰ ਵੇਖਿਓ ਉਹਦਾ ਵੀ ਕੀ ਬਣਦਾ ਵਾ।
ਤੇ ਜਾ ਜਾ ਕੇ ਇਹਨੂੰ ਪੁੱਛ, ਇੱਥੇ ਬੈਠਾ ਕੀ ਕਰਦਾ?
ਤੇ ਮੰਮੀ, ਪੁੱਛਣ ਹੀ ਲੱਗਾ ਵਾ।
ਨੇ ਲਵ ਤੇ ਘੜੀ ਘੜੀ ਪੁੱਛੀ ਜਾਂਦਾ ਕਿ ਮੰਮੀ ਤੈਨੂੰ ਕਿਸ ਤਰ੍ਹਾਂ ਪਤਾ ਲੱਗਾ। ਤੇ ਹੁਣ ਮੈਂ ਸਮਨ ਦਾ ਥੋੜਾ ਨਾਂ ਇਹਦੇ ਸਾਹਮਣੇ ਲੈ ਸਕਦੀ ਆ। ਉਹਨੇ ਤੇ ਮੈਨੂੰ ਸੱਚ ਹੀ ਦੱਸਿਆ ਨਾ, ਉਹ ਤਰ੍ਹਾਂ ਸਮਨ ਥੋੜਾ ਇਸ ਤਰ੍ਹਾਂ ਕਰ ਸਕਦੀ ਆ। ਕੀਤਾ ਤੇ ਗੁਰਲੀਨ ਨਹੀਂ ਆ।
ਇੱਕ ਤੇ ਆ ਮੁੰਡੇ ਦਾ ਵੀ ਕੋਈ ਹਾਲ ਨਹੀਂ ਆ, ਕੋਠੇ ਤੇ ਚੜ ਗਿਆ ਨਾ। ਜਦੋਂ ਦਾ ਸਕੂਲੋਂ ਆਇਆ ਨਾ, ਉਦੋਂ ਦਾ ਕੋਠੇ ਤੇ ਚੜਿਆ ਆਣ ਕੇ, ਪੜ੍ਹਾਈ ਵੱਲ ਤੇ ਇਹਦਾ ਧਿਆਨ ਹੈ ਹੀ ਨਹੀਂ ਆ। ਇਹਨੂੰ ਇੰਨਾ ਨਹੀਂ ਪਤਾ ਵੀ ਟਿਊਸ਼ਨ ਦਾ ਟਾਈਮ ਹੋ ਗਿਆ ਹੈ। ਅਬ ਕੀਤਾ, ਥੱਲੇ ਆ ਜਾ, ਤੇਰੀਆਂ ਗੁੱਡੀਆਂ ਬੱਸ ਨਹੀਂ ਆਈਆਂ। ਥੱਲੇ ਆਣ ਕੇ ਪੜ੍ਹ ਲੈ, ਕੰਮ ਕਰ ਲੈ। ਪੇਪਰ ਤੇਰੇ ਆਏ ਹੁੰਦੇ ਤੇ ਸ਼ਾਮਤ ਮੇਰੀ ਬਾਅਦ ਚੋਂ ਆ ਜਾਂਦੀ। ਪੜ੍ਹਦਾ ਹੈ ਨੀ ਤੂੰ ਚੱਜ ਨਾਲ, ਪੜ੍ਹਦਾ ਹੈ ਨਹੀਂ ਆ। ਪੇਪਰਾਂ 'ਚ ਨੰਬਰ ਨਾ ਆਏ ਤੇ ਕਵਲ ਨੇ ਮੈਨੂੰ ਵੱਖ ਗੁੱਸੇ ਹੋਣਾ ਹੈ ਤੇ ਮੰਮੀ ਨੇ ਮੈਨੂੰ ਵੱਖ ਗੁੱਸੇ ਹੋਣਾ ਵੀ ਇਹਦੀ ਮਾਂ ਨਹੀਂ ਕਹਿੰਦੀ ਕੁਛ ਵੀ। ਤੇ ਮੈਂ ਤੇ ਬਥੇਰਾ ਝਿੜਕਣੀ ਆ, ਪਰ ਆਖੇ ਨਹੀਂ ਲੱਗਦਾ ਹੈਗਾ। ਇਹਨੂੰ ਸੁਣਿਆ ਨਹੀਂ ਹੈਗਾ। ਆਉਣਾ ਥੱਲੇ ਕਿ ਚਾਹੇ ਮੈਂ ਉੱਤੇ ਆਵਾਂ? ਆ ਗਈ ਫਿਰ ਮੈਂ, ਖਲੋ ਜਾ। ਹੈ ਫੋਨ ਵੱਜਣ ਡਿਆ, ਵੇਹਨੀ ਆ ਭਲਾ ਕਿਹਦਾ ਇਹ, ਬਾਅਦ ਚ ਜਾਨੀ ਮੁੰਡੇ ਵੱਲ।
ਨਵਾਜ਼ ਦੇ ਵੀ ਕੰਮ ਵੇਖ ਲਾ, ਆਂਦਾ ਇਹਨਾਂ ਨੂੰ ਵੀ ਠੰਡ ਲੱਗਦੀ, ਉੱਪਰ ਲੈ ਕੇ ਬਹਿ ਜਾਂਦਾ ਵਾ।
ਗੁਰਲੀਨ,
ਹਾਂਜੀ।
ਆ ਤੂੰ ਚੰਗਾ ਕੀਤਾ ਜਿਹੜਾ ਕੰਮ ਕੀਤਾ ਵਾ?
ਕਿਹੜਾ ਕੰਮ ਕੀਤਾ ਵਾ? ਤੁਸੀਂ ਅਜੇ ਆਏ ਹੋ ਤੇ ਏਦਾਂ ਡੈ ਪਏ ਲੜਨ।
ਭੋਲੀ ਨਾ ਏਡੀ ਬਣ।
ਬਹੁ, ਮੈਂ ਪਾਣੀ ਲਿਆਉਣੀ ਆ।
ਪਾਣੀ ਤੂੰ ਰਹਿਣ ਦੇ, ਪਰ ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਕਿ ਤੂੰ ਏਦਾਂ ਕਰੇਂਗੀ।
ਤੇ ਕੀ ਕਰਤਾ ਮੈਂ ਏਦਾਂ ਦਾ ਜਿਹੜੀ ਮੇਰੇ ਤੋਂ ਉਮੀਦ ਨਹੀਂ ਸੀ ਤੁਹਾਨੂੰ?
ਯਾਰ ਤੈਨੂੰ ਸਾਰਾ ਪਤਾ ਵਾ, ਜਾਣ ਕੇ ਏਡੀ ਭੋਲੀ ਨਾ ਬਣ ਹੈਗਾ।
ਭੋਲੀ ਨਾ ਬਣ, ਕਿਹੜੀ ਗੱਲ ਹੋਈ ਹੈ? ਤੁਸੀਂ ਮੈਨੂੰ ਦੱਸੋ ਸਹੀ।
ਬਾਥਰੂਮ ਵਿੱਚ ਤੇਲ ਤੂੰ ਹੀ ਡੋਲਿਆ ਸੀ ਨਾ?
ਨਹੀਂ, ਮੈਂ ਤੇ ਨਹੀਂ ਰੋੜਿਆ ਹੈਗਾ।
ਮੈਨੂੰ ਸਭ ਪਤਾ ਲੱਗ ਗਿਆ ਵਾ, ਮੰਮੀ ਨੇ ਦੱਸਤਾ ਮੈਨੂੰ ਵੀ ਤੂੰ ਹੀ ਡੋਲਿਆ ਵਾ ਤੇਲ। ਤੂੰ ਚੰਗੀ ਲੱਗਦੀ ਏਦਾਂ ਕਰਦੀ? ਬਜ਼ੁਰਗ ਹੈਗੇ ਸੀ ਵਿਚਾਰੇ, ਮੰਨ ਲਓ ਜੇ ਤੇ ਪਿਆਰ ਨੂੰ ਕੁਝ ਆ ਜੇ, ਉਹਨਾਂ ਦੀ ਕੋਈ ਲੱਤ ਟੁੱਟ ਜਾਂਦੀ ਜਾਂ ਕਿੱਦਾਂ, ਤੇ ਫੇਰ?
ਲਵ, ਮੈਂ ਨਹੀਂ ਕੀਤਾ ਹੈਗਾ। ਮੰਮੀ ਵੀ ਇੱਕੋ ਗੱਲ ਨੂੰ ਲਈ ਜਾਂਦੇ ਆ ਵੀ ਉਹ ਤੂੰ ਹੀ ਕੀਤਾ ਵਾ, ਤੂੰ ਹੀ ਚਾਹੁੰਦੀ ਹੈ ਵੀ ਮੈਂ ਮੰਜੇ ਤੇ ਪੈ ਜੇ। ਲਵ, ਮੈਂ ਨਹੀਂ ਚਾਹੁੰਦੀ ਹੈਗੀ ਵੀ ਮੰਮੀ ਮੰਜੇ ਤੇ ਪੈਣ। ਕਿਉਂ ਨਹੀਂ ਮੇਰੀ ਗੱਲ ਦਾ ਯਕੀਨ ਕਰਦੇ ਹੈਗੇ ਤੁਸੀਂ?
ਮੈਂ ਤੇਰੀ ਹਰ ਗੱਲ ਤੇ ਯਕੀਨ ਕਰਦਾ ਹੁੰਦਾ ਹਾਂ, ਪਰ ਆਹ ਜਿਹੜੀਆਂ ਗੱਲਾਂ ਨੇ ਨਾ, ਮੇਰੀ ਅੱਖਾਂ ਦੀ ਪੱਟੀ ਜਿਹੜੀ ਖੋਲਤੀ ਆ। ਤੇ ਨਾਲੇ ਮੰਮੀ ਐਡਾ ਵੱਡਾ ਝੂਠ ਨਹੀਂ ਬੋਲ ਸਕਦੇ। ਉਹਨਾਂ ਬੇਬੁਨਿਆਦਾ ਨਹੀਂ ਕਹੀ, ਜੇ ਕਹਿਣ ਉਹ ਉਧਰ ਵੀ ਕਹਿ ਸਕਦੇ ਸੀ, ਪਰ ਉਦੋਂ ਉਹਨਾਂ ਤੇਰਾ ਨਾਂ ਨਹੀਂ ਲਿਆ। ਅਕਸਰ ਉਹਨਾਂ ਨੂੰ ਗੱਲ ਪਤਾ ਲੱਗੀ ਹੈ ਤੇ ਤਦ ਹੀ ਉਹ ਕਹਿਣ ਡੇ।
ਲਵ, ਤੁਸੀਂ ਸਿੱਧਾ ਮੰਮੀ ਨੂੰ ਪੁੱਛਣਾ ਸੀ ਵੀ ਤੁਹਾਨੂੰ ਆਂਦਾ ਕੌਣ ਆ? ਮੇਰੇ ਮੂੰਹ ਤੇ ਕਰਾ ਦਿਓ ਜਿਹੜਾ ਮੇਰਾ ਨਾਂ ਲੈਣ ਡਿਆ।
ਉਹ ਯਾਰ ਮੈਂ ਤੇ ਪੁੱਛਿਆ ਸੀ, ਪਰ ਅੱਗੋਂ ਉਹਨਾਂ ਨੇ ਜਿਹੜੀ ਗੱਲ ਇਹੋ ਦੱਸਤੀ ਆ ਕਿ ਆਹ ਚੀਜ਼ ਆ। ਪਰ ਤੈਨੂੰ ਸ਼ਰਮ ਆਉਣੀ ਚਾਹੀਦੀ ਇਹੋ ਜਿਹਾ ਕੰਮ ਕਰਨ ਲੱਗਿਆ।
ਹੈਂ, ਲਵ ਕਾਲੀ ਨੇ ਉੱਚੀ ਉੱਚੀ ਬੋਲਣ ਡਿਆ ਵਾ। ਇਹਨਾਂ ਨੂੰ ਕੀ ਹੋ ਗਿਆ? ਚੰਗੇ ਭਲੇ ਤੇ ਹੈਗੇ ਹੀ, ਇਹ ਗੱਲ ਹੀ ਇੰਨਾ ਲੜਨ ਡਿਆ ਵਾ।
ਮੰਮੀ ਦਾ ਫੋਨ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਠੀਕ ਹੈ, ਤੁਸੀਂ ਸੁਣਾਓ?
ਕੁਛ ਨੀ ਮੰਮੀ, ਉਹ ਭਾਵ ਕੀਰਤਨ ਇਹ ਪੜਦਾ ਨੀ ਉਹ ਤੇ ਉਹਨੂੰ ਡਈ ਹਾਂ ਕੋਠੇ ਤੋਂ ਆਵਾਜ਼ਾਂ ਮਾਰਨ, ਗੁੱਡੀਆਂ ਚੜਾਉਣ ਡਿਆ ਸੀ। ਨਹੀਂ, ਉਹ ਤੇ ਮੈਂ ਰਜਾਈ ਚ ਵੜ ਦਿੰਦੀ ਟਾਈਮ ਨਹੀਂ, ਪਰ ਆਖੇ ਨੀ ਲੱਗਦਾ ਹੈਗਾ। ਬਾਅਦ ਚ ਇਹਦੀ ਦਾਦੀ ਵੀ ਗੁੱਸੇ ਹੁੰਦੀ ਹੈ ਤੇ ਪਿਓ ਵੀ ਬਾਹਰੋਂ ਫੋਨ ਕਰਕੇ ਗੁੱਸੇ ਹੁੰਦਾ ਹੈ। ਹੋਰ ਤੁਸੀਂ ਸੁਣਾਓ, ਠੀਕ ਠਾਕ ਜੇ? ਠੀਕ ਠਾਕ, ਬਸ ਵਧੀਆ। ਉਹ ਇੱਥੇ ਨੀ ਜੇ ਹੈਗੀ, ਬਾਹਰ ਨੂੰ ਗਏ ਜੇ। ਮੰਮੀ ਦੱਸੋ ਕਿਹੜੀ ਗੱਲ ਕਰਨੀ? ਉਹ ਮੰਮੀ ਦੇ ਨਾਂ ਹੀ ਆ, ਆਪਾਂ ਕਵਲ ਨੂੰ ਨਹੀਂ ਪਤਾ ਲੱਗਣ ਦਿੱਤਾ। ਕੋਈ ਨੀ ਮੰਮੀ, ਮੈਂ ਆਪਣੀ ਸੱਸ ਨੂੰ ਪੁੱਛ ਕੇ ਤੇ ਫਿਰ ਕਰਵਾ ਲਾਂਗੇ। ਚਲੋ ਠੀਕ, ਦੱਸੋ ਫਿਰ। ਹਾਂਜੀ। ਕੋਈ ਨੀ ਮੰਮੀ, ਇਹ ਫਿਰ ਤੁਸੀਂ ਚਾਰ ਕੁ ਦਿਨ ਖਲੋ ਜਾਓ, ਮੈਂ ਮੰਮੀ ਨਾਲ ਮਿੱਠੀ ਪਿਆਰੀ ਹੋ ਕੇ ਆਪਣੀ ਸੱਸ ਦੇ ਨਾਲ ਤੇ ਫਿਰ ਕਰਵਾ ਲਾਂਗੇ। ਉਹਨੂੰ ਕਵਾਂਗੀ ਭਾਵ ਕੀਤ ਦੇ ਨਾਂ ਕਰ ਦੋ। ਆਹੋ, ਇਹ ਤੇ ਗੱਲ ਹੈ, ਸਿਆਣੀ ਕਰਨ ਡੇ ਤੁਸੀਂ। ਮੰਮੀ, ਆਹ ਤੇ ਗੱਲ ਤੁਸੀਂ ਸਹੀ ਕੀਤੀ ਹੈ, ਪਰ ਮੇਰੇ ਦਿਮਾਗ 'ਚ ਤੇ ਆਈ ਨਹੀਂ ਆ। ਚਲੋ ਕੋਈ ਗੱਲ ਨਹੀਂ, ਘੜੀ ਦਾ ਕੀ ਪਤਾ, ਮੈਨੂੰ ਵੀ ਐਵੇਂ ਮਾਈ ਜੀ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਵਾ, ਮੈਂ ਵੀ ਤੇ ਇੱਕ ਜ਼ਮੀਨ ਕਰਕੇ ਗੱਲਾਂ ਸੁਣਨੀ ਆ। ਹਾਂ ਮੰਮੀ ਠੀਕ ਆ, ਅੱਜ ਤੇ ਮੇਰੀ ਸੱਸ ਨਾਲ ਸੁਲ੍ਹਾ ਏ ਤੇ ਚਲੋ ਸਹੀ ਆ, ਕੱਲ ਨੂੰ ਕੀ ਪਤਾ ਕਿਹੜੇ ਵੇਲੇ ਉਹ ਵਿਟਰ ਜੇ ਤੇ ਫਿਰ ਆਪਾਂ ਕੀ ਕਰਾਂਗੇ। ਮੰਮੀ, ਸੱਸ ਮੇਰੀ ਦਾ ਵੀ ਏਦਾਂ ਦਾ ਹੀ ਸੁਭਾਅ ਏ, ਕੀ ਪਤਾ ਭਾਵੇਂ ਸਾਰੀ ਦਿਹਾੜੀ ਖੁਸ਼ ਰਵੇ ਤੇ ਘੜੀ ਚੋਂ ਦੀ ਮੂੰਹ ਬਣਾ ਲੇ। ਨਾਲ ਉਹਨੇ ਦੇਣੀ ਕਿਹਨੂੰ ਆ ਜ਼ਮੀਨ, ਕੱਲਾ ਕੱਲਾ ਤੇ ਉਹਦਾ ਮੁੰਡਾ, ਉਹਦੀ ਕਿਹੜੀ ਕੋਈ ਧੀ ਆ ਵੀ ਜਿਹਨੂੰ ਉਹਨੇ ਦੇਣੀ ਆ। ਪਰ ਕੋਈ ਸਮੇਂ ਦਾ ਪਤਾ ਵੀ ਨਹੀਂ ਹੁੰਦਾ ਕਿ ਹੋਰ ਆਪਣੇ ਭੈਣ ਭਰਾ ਨੂੰ ਕਿਸੇ ਨੂੰ ਦੇ ਦੇ। ਚਲੋ ਫਿਰ ਠੀਕ ਆ, ਕੋਈ ਨਹੀਂ, ਸੋਚ ਕੇ ਤੁਹਾਨੂੰ ਦੱਸਾਂਗੀ ਫਿਰ। ਚੰਗਾ। ਮੰਮੀ ਦੀ ਵੀ ਗੱਲ ਓਦਾਂ ਸਹੀ ਆ, ਪੁੱਛਣੀ ਆ ਆਪਣੀ ਸੱਸ ਨੂੰ, ਨਾਲ ਉਹਨੂੰ ਚਾਹ ਦਿੰਨੀ ਮਿੱਠੀ ਪਿਆਰੀ ਹੋ ਕੇ ਤੇ ਨਾਲ ਪੁੱਛ ਲੈਨੀ ਆ। ਆਂਦੇ ਹੁੰਦੇ ਚੰਗੇ ਕੰਮ ਲਈ ਦੇਰੀ ਕਾਹਲੀ ਕਰਨੀ ਆ, ਜਾਨੀ ਆ।
ਲਵ, ਤੁਸੀਂ ਮੰਮੀ ਦੀ ਗੱਲ ਤੇ ਯਕੀਨ ਕਰਨ ਦਿਓ, ਮੇਰੀ ਗੱਲ ਤੇ ਕਿਉਂ ਨੀ ਯਕੀਨ ਕਰਨ ਦੇ? ਮੈਂ ਥੋੜਾ ਝੂਠ ਬੋਲਣ ਡਈ ਆ? ਤੁਸੀਂ ਤੇ ਮੇਰੀ ਕੋਈ ਵੀ ਨੀ ਗੱਲ ਸੁਣ ਡਿਆ ਹੈਗਾ।
ਤੇ ਯਾਰ ਕੀ ਸੁਣਨ ਵਾਲਾ ਬਾਕੀ ਕੀ ਆ? ਮੈਂ ਤੇਰੇ ਨਾਲ ਦੱਸ ਕੇ ਇਹ ਗੱਲ ਤੋਂ ਵੀ ਪਿੱਛੇ ਹਟਿਆ ਵਾਂ?
ਹਰ ਗੱਲ 'ਚ ਤੇਰੀ ਰਿਸਪੈਕਟ ਕਰਦਾ ਹਾਂ, ਪਰ ਇਹ ਸੋਚ ਕੇ ਵੇਖ ਵੀ ਜੇ ਤੇਰੀ ਮਾਂ ਨਾਲ ਏਦਾਂ ਹੁੰਦਾ ਤਾਂ ਤੈਨੂੰ ਕਿੱਦਾਂ ਮਹਿਸੂਸ ਹੁੰਦਾ?
ਲਵ ਲਵ, ਏਦਾਂ ਦੀ ਗੱਲ ਨਾ ਕਹੋ।
ਗੁੱਸਾ ਹੁੰਦਾ ਕਿ ਨਾ ਤੈਨੂੰ? ਤੇ ਨਾਲੇ ਤੈਨੂੰ ਏਦਾਂ ਏਦਾਂ ਕਰਨ ਦੀ ਜ਼ਰੂਰਤ ਕੀ ਸੀ? ਮੰਮੀ ਤੈਨੂੰ ਐਸਾ ਕੀ ਕਹਿਤਾ ਸੀ ਵੀ ਜਿਹੜਾ ਤੈਨੂੰ ਆਹ ਕਦਮ ਚੁੱਕਣਾ ਪਿਆ?
ਲਵ, ਤੁਸੀਂ ਮੇਰੀ ਗੱਲ ਤੇ ਯਕੀਨ ਕਰੋ। ਤੇ ਦੂਜੀ ਗੱਲ ਜਿਹੜੀ ਤੁਸੀਂ ਕਹਿਣ ਦੇ ਵੀ ਜੇ ਤੇਰੀ ਮਾਂ ਹੁੰਦੀ ਤੇ ਤੈਨੂੰ ਕੀ ਪੀੜ ਹੋਣੀ, ਉਹ ਮੈਨੂੰ ਪੁੱਛ ਕੇ ਵੇਖੋ। ਮੇਰੀ ਮਾਂ ਹੈ ਨਹੀਂ ਨਾ, ਮੈਨੂੰ ਪਤਾ ਵਾ ਵੀ ਕੀ ਹੁੰਦਾ ਵਾ। ਤੁਸੀਂ ਤੇ ਏਦਾਂ ਗੱਲਾਂ ਕਰਨ ਦੇ ਹੋ ਜਿੱਦਾਂ ਮੈਂ ਮੰਮੀ ਦਾ ਬੁਰਾ ਚਾਹੁੰਦੀ ਆ।
ਉਹ ਯਾਰ
ਮੈਂ ਤੇ ਸ਼ੁਕਰ ਕੀਤਾ ਪ੍ਰਮਾਤਮਾ ਦਾ ਵੀ ਮੈਨੂੰ ਇੱਥੇ ਮਾਂ ਮਿਲ ਗਈ ਆ।
ਗੱਲੀ ਨੇ ਐਵੇਂ ਏਦਾਂ ਰੋ ਕੇ ਨਾ ਮੇਰੇ ਸਾਹਮਣੇ ਨਾ ਕਰ, ਤੇ ਚੱਲ ਮੰਮੀ ਕੋਲ ਜਾ ਕੇ ਤੇ ਮਾਫੀ ਮੰਗ ਲਾ।
ਲਵ, ਜਦੋਂ ਮੈਂ ਗਲਤੀ ਕੀਤੀ ਨਹੀਂ, ਮੈਂ ਕਿਹੜੀ ਚੀਜ਼ ਦੀ ਮਾਫੀ ਮੰਗ ਲਾਂ?
ਯਾਰ ਤੂੰ ਬਹਿਸੀ ਹੈ ਨਾ, ਮਤਲਬ ਤੈਨੂੰ ਆਪਣੀ ਗਲਤੀ ਕਰਕੇ ਵੀ ਤੂੰ ਮੰਨਣ ਨਹੀਂ ਰਹੀ ਹੈਗੀ।
ਆਹ ਬਾਹਰੋਂ ਆਈ ਖਾਂਬਾ ਜਿਹਾ ਛਿੜ ਗਿਆ ਵਾ ਕੰਬਲੀ ਚ ਉੱਤੋਂ ਠੰਡ ਹੀ ਲੱਗੀ।
ਜੀ ਆ ਗਏ ਜੇ?
ਆਹੋ ਨੀ ਗੁਰਜੀਤ, ਮੈਂ ਤੇ ਕਿੰਨੇ ਚਿਰ ਦੀ ਆਈ ਆ, ਤੂੰ ਹੀ ਅੰਦਰ ਉੱਥੇ ਫੋਨ ਤੇ ਲੱਗੀ ਆ ਕਿਸੇ ਨਾਲ।
ਉਹ ਕਵਲ ਦਾ ਫੋਨ ਆਉਣ ਡਿਆ ਸੀ।
ਅੱਛਾ, ਕੀ ਆਂਦਾ, ਠੀਕ ਠਾਕ ਆ?
ਹਾਂ, ਠੀਕ ਠਾਕ ਜੀ।
ਅੱਛਾ।
ਤੇ ਤੁਸੀਂ ਗਏ ਹੋ ਕਮੇਟੀ ਬਾਰੇ ਤੇ ਚੁੱਕੀ ਗਈ ਆ?
ਨਾ ਨਾ, ਉਹ ਤਾਂ ਬੜੀ ਅਜੇ ਘਾਟੇ 'ਚ ਜਾਣ ਡਈ ਸੀ, ਮੈਂ ਨੀ ਇੰਨੀ ਘਾਟੇ ਦੇ ਵਿੱਚ ਚੁੱਕਣੀ ਕਮੇਟੀ।
ਮੰਮੀ ਜੀ, ਜੇ ਲੋੜ ਸੀ ਤੇ ਚੁੱਕ ਲੈਣੀ ਸੀ।
ਨਾ ਗੁਰਜੀਤ, ਸਾਨੂੰ ਕਾਹਦੀ ਲੋੜ ਵਾ, ਅਸੀਂ ਪੂਰੀ ਪੂਰੀ ਚੁੱਕਾਂਗੇ, ਇੰਨਾ ਘਾਟਾ ਕਾਹਦੇ ਵਾਸਤੇ ਪਾਉਣਾ ਵਾ?
ਚੱਲ ਇਹ ਵੀ ਠੀਕ ਆ, ਲਾਸਟ ਤੇ ਲੈ ਲਾਂਗੇ।
ਆਹੋ, ਘਰ ਦੇ ਕੰਮ ਤੇ ਏਦਾਂ ਹੀ ਰਹਿੰਦੇ ਆ, ਹੁਣ ਉਹਦਾ ਮਤਲਬ ਇਹ ਥੋੜਾ ਵੀ ਇੰਨੀ ਘਾਟੇ ਦੇ ਵਿੱਚ ਅਸੀਂ ਕਮੇਟੀ ਚੁੱਕ ਲਈਏ। ਤੈਨੂੰ ਪਤਾ ਉੱਥੇ ਬੋਲੀ ਦੇਣ ਵਾਲੇ ਬੈਠੇ ਹੁੰਦੇ ਆ, ਪਤਾ ਹੁੰਦਾ ਵੀ ਚੁੱਕਣੀ ਆ, ਜਾਣ ਜਾਣ ਕੇ ਵਧਾਈ ਜਾਂਦੇ ਵਧਾਈ ਜਾਂਦੇ ਆ। ਮੈਂ ਤੇ ਫਿਰ ਹਾਰ ਕੇ ਨਾ ਚੁੱਪ ਕਰਕੇ ਉੱਠ ਕੇ ਤੇ ਘਰ ਨੂੰ ਆ ਗਈ।
ਮੰਮੀ, ਚਾਹ ਲਿਆਵਾਂ ਬਣਾ ਕੇ ਮੈਂ?
ਆਹੋ ਚੱਲ ਲੈ ਆਏ ਤੇ ਤੂੰ ਮੇਰੇ ਦਿਲ ਦੀ ਗੱਲ ਪੁੱਛ ਲਈ, ਥੋੜੀ ਲਾਚੀਆਂ ਲੂਚੀਆਂ ਪਾ ਲਈ ਵਿੱਚ, ਵਧੀਆ ਜੀ ਚਾਹ ਲਿਆਈ ਬਣਾ ਕੇ, ਮੈਨੂੰ ਨਾ ਠੰਡ ਲੱਗਣ ਡਈ ਆ।
ਤੇ ਨਾਲ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਸੀ, ਜਿਹੜੀ ਗੁਰਲੀਨ ਵਾਲੀ ਜ਼ਮੀਨ ਆ ਉਹ ਪਾਵਕੀਤ ਦੇ ਨਾਂ ਨਾ ਲਾ ਦਈਏ?
ਹਾਂ। ਨੀ ਤੂੰ ਕਿਹੋ ਜਿਹੀਆਂ ਗੱਲਾਂ ਕਰਨ ਡਈ, ਤੇਰੀ ਮੱਤ ਤਾਂ ਨੀ ਮਾਰੀ ਗਈ? ਸਾਰਾ ਕੁਛ ਅੱਗੇ ਵੀ ਤੇ ਤੁਹਾਡਾ ਹੀ ਆ, ਮੈਂ ਕਿਹੜਾ ਕਿਤੇ ਕੁਛ ਨਾਲ ਲੈ ਚੱਲੀ ਆ।
ਨਹੀਂ, ਮੈਂ ਕਹਿਣ ਡਈ ਆ ਵੀ ਹੁਣ ਪੈਸੇ ਤੇ ਖਰਚਣੇ ਹੀ ਆ ਤੇ ਫਿਰ ਇੱਕੋ ਹੀ ਉਹਦੇ ਨਾਂ ਕਰਵਾ ਦਿੰਨੇ, ਨਾਲ ਲੱਗੀ ਰਹੂਗੀ।
ਨਹੀਂ, ਤੂੰ ਵਿਹਲੀ ਬਹਿ ਕੇ ਇਹੋ ਜਿਹੀਆਂ ਗੱਲਾਂ ਸੋਚਦੀ ਰਹਿੰਦੀ ਆ ਆਪਣੇ ਦਿਮਾਗ ਦੇ ਵਿੱਚ, ਹੈਂ?
ਮੰਮੀ ਜੀ, ਤੁਸੀਂ ਗੁੱਸੇ 'ਚ ਕੱਲ ਹੀ ਆਉਂਦੇ ਜੇ, ਮੈਂ ਤੇ ਵੈਸੇ ਸਹਿਮਤੀ ਨਾਲ ਕਹਿਣ ਡਈ ਹਾਂ, ਪੋਤਰਾ ਤੇ ਤੁਹਾਡਾ ਹੀ ਆ ਨਾ।
ਤੇ ਅੱਗੇ ਵੀ ਸਾਰਾ ਕੁਛ ਮੇਰੇ ਪੋਤਰੇ ਦਾ ਹੀ ਆ, ਮੈਂ ਕਿਹੜਾ ਵੀ ਕਿਸੇ ਨੂੰ ਬਾਹਰ ਦੇ ਆਉਣਾ ਵਾ। ਇਹ ਤਾਂ ਤੁਹਾਡੀ ਆਪਣੀ ਸੋਚ ਵਾ ਤੇ ਤੁਸੀਂ ਹੁਣ ਕਰਾਉਣੀ ਆ ਕਿ ਜਾਂ ਬਾਅਦ ਚ ਕਰਾਉਣੀ ਆ।
ਮੈਂ ਤਾਂ ਕਹਿਣ ਡਈ ਵੀ ਗਾਂ ਗਾਂ ਮਹਿੰਗਾਈ ਹੁੰਦੀ ਜਾਂਦੀ ਆ ਤੇ ਫਿਰ ਪੈਸੇ ਲੱਗਦੇ ਕਿੰਨੇ ਉੱਤੇ।
ਕੋਈ ਗੱਲ ਨੀ, ਪੈਸੇ ਤੇ ਮੈਂ ਲਾਉਣੇ ਆ, ਤੈਨੂੰ ਇਸ ਗੱਲ ਦੀ ਕਾਹਦੀ ਟੈਨਸ਼ਨ ਵਾ? ਨੀ ਗੁਰਜੀਤ, ਤੂੰ ਇਹੋ ਜਿਹੀਆਂ ਗੱਲਾਂ ਦੀ ਟੈਨਸ਼ਨ ਨਾ ਲਿਆ ਕਰ। ਮੈਂ ਸੌ ਸਾਲ ਨੀ ਅਜੇ ਮਰਨਾ, ਅਜੇ ਮੈਂ ਆਪਣੇ ਪੋਤਰੇ ਦਾ ਵਿਆਹ ਵੇਖਣਾ ਤੇ ਉਹਦੇ ਨਿਆਣੇ ਵੀ ਖਿਡਾਉਣੇ ਆ।
ਮੰਮੀ, ਮੈਂ ਤੇ ਤਾਂ ਕਹਿਣ ਡਈ ਹਾਂ ਵੀ ਅੱਜ ਕੱਲ ਬੰਦੇ ਦਾ ਘੜੀ ਦਾ ਨਹੀਂ ਪਤਾ, ਚੱਲਦਿਆਂ ਫਿਰਦਿਆਂ ਕੁਛ ਹੋ ਜੇ ਤੇ।
ਤੂੰ ਵਿਹਲੀ ਬੈਠੀ ਇਹੋ ਸੋਚਾਂ ਸੋਚਦੀ ਰਹਿੰਦੀ ਆ ਵੀ ਮੰਮੀ ਮਰ ਜੇ।
ਤੇ ਮੰਮੀ, ਸੁਪਨੇ 'ਚ ਵੀ ਨਹੀਂ ਸੋਚ ਸਕਦੀ ਵੀ ਤੁਹਾਨੂੰ ਕੁਛ ਹੋ ਜੇ, ਤੁਹਾਡੀ ਤੇ ਸਾਰੀ ਉਮਰ ਲੋੜ ਆ ਸਾਨੂੰ।
ਤੇ ਜੇ ਤੈਨੂੰ ਪਤਾ ਵਾ ਵੀ ਲੋੜ ਵਾ ਤੇ ਫਿਰ ਤੂੰ ਇਹੋ ਜਿਹੀਆਂ ਗੱਲਾਂ ਕਾਹਦੇ ਵਾਸਤੇ ਕਰਨ ਡਈ ਆਂ? ਤੂੰ ਵਿਹਲੀ ਬਹਿ ਕੇ ਆਪਣੇ ਦਿਮਾਗ 'ਚ ਇਹੋ ਜਿਹੀਆਂ ਗੱਲਾਂ ਸੋਚਦੀ ਰਹਿੰਦੀ ਆ ਵੀ ਮੰਮੀ ਦਾ ਕੀ ਪਤਾ ਵਾ ਕਿਹੜੇ ਵੇਲੇ ਕੀ ਹੋ ਜਾਣਾ ਵਾ, ਤੇ ਦਵਾ ਦਵ ਜ਼ਮੀਨ ਆਪਣੇ ਨਾਂ ਲਵਾ ਲਈਏ।
ਮੈਂ ਤੇ ਤੁਹਾਨੂੰ ਉਦਾਂ ਹੀ ਕਿਹਾ, ਤੁਸੀਂ ਤੇ ਗੁੱਸਾ ਹੀ ਕਰ ਲਿਆ ਵਾ। ਚਲੋ ਠੀਕ ਹੈ, ਮੈਂ ਚਾਹ ਬਣਾ ਕੇ ਲਿਆਵਾਂ।
ਆਹੋ, ਜਾ ਜਾ ਕੇ ਚਾਹ ਬਣਾ ਕੇ ਲਿਆ, ਕੋਈ ਚੰਗੀ ਗੱਲ ਵੀ ਕਰ ਲਿਆ ਕਰ ਮੇਰੇ ਲਾਗੇ।
ਲੱਗਦਾ ਈ ਜੋ ਚਾਹੁੰਦੀ ਹਾਂ ਨਾ ਉਹੀ ਹੋਣ ਡਿਆ ਈ। ਇਹ ਹੁਣ ਦੋਵੇਂ ਜੀ ਲੜਨ ਡੇ ਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਕਿ ਤੁਸੀਂ ਵਧੀਆ ਹੋਵੋਗੇ ਤੇ ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗਣ ਦੀ ਆ, ਵੱਧ ਤੋਂ ਵੱਧ ਸ਼ੇਅਰ ਕਰੋ।
ਹਾਂਜੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਸਾਡੇ love gurleen ਚੈਨਲ ਤੇ ਜ਼ਮੀਨ ਦਾ ਲਾਲਚ ਸਟੋਰੀ ਚੱਲਣ ਦੀ ਆ, ਤੁਸੀਂ ਸਾਰੇ ਜਣੇ ਬੜਾ ਪਿਆਰ ਦੇਣ ਡੇ ਜੇ। ਇਦਾਂ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰਿਓ।
ਹਾਂਜੀ, ਤੇ ਆਪਾਂ ਹਰ ਐਤਵਾਰ ਜਿਹੜਾ ਲਾਈਵ ਹੁੰਦੇ ਆ ਅੱਠ ਵਜੇ।
ਹਾਂਜੀ, ਬਾਕੀ ਕਈ ਭੈਣ ਭਰਾ ਕਮੈਂਟ ਕਰਕੇ ਪੁੱਛਣ ਡੇ, ਜਿਹਨਾਂ ਨੂੰ ਨਹੀਂ ਪਤਾ, ਅਸੀਂ ਹਰ ਐਤਵਾਰ ਰਾਤ ਨੂੰ ਅੱਠ ਵਜੇ ਲਾਈਵ ਹੁੰਦੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।